ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਮੂਕ ਉਚਰੈ ਸਾਸਤਰ ਖਟ, ਪਿੰਗ ਗਿਰਨ ਚੜ ਜਾਇ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ।
waheguru ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੌੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫੇਰੇ, ਤੇ ਵੇਮੁਖ ਬੁਰੇ ਦਿਸਾਨਾ। ਅਨਦਿਨ ਬੱਧੇ ਮਾਰੀਅਨ, ਫਿਰ ਵੇਲਾ ਨਾਲ ਹਨ।
ਸਤਿਗੁਰ ਤੇ ਜੋ ਮੋਹ ਫੇਰੇ, ਤੇ ਵਿਮੁਖ ਬੁਰੇ ਦਿਸੰਨ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਅੰਤਰਜਾਮੀ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ srigurugranthsahibji ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਂਪੁਰਖਾਂ ਦੇ ਪਵਿੱਤਰ ਅਸਥਾਨ ਤੇ ਜੁੜ ਬੈਠੀ ਗੁਰੂ ਰੂਪ khalsa ਸਾਧ ਸੰਗਤ ਜੀ, ਆਪ ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ ਨਿਤਾ ਪ੍ਰਤੀ ਹਾਜ਼ਰੀਆਂ ਭਰ ਕਰਕੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਮਿਹਰਾਮਤ ਪ੍ਰਾਪਤ ਕਰਦੇ ਹੋ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਪੰਜ ਬਾਣੀਆਂ ਦੇ nitnem ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਉਪਰੰਤ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਰਾਗੀ ਸਿੰਘਾਂ ਨੇ ਸ੍ਰੀ ਆਸਾ ਜੀ ਦੀ ਵਾਰ ਦੇ ਮਨੋਹਰ ਕੀਰਤਨ ਗਾਇਨ ਕੀਤੇ। ਵਡਭਾਗੀ ਰੂਹਾਂ ਨੇ ਅੰਮ੍ਰਿਤ gurbani ਦਾ ਪਾਠ ਕੀਰਤਨ ਗਾ ਸੁਣ ਕਰਕੇ ਸਤਿਗੁਰਾਂ ਦਾ ਮੁਬਾਰਕ ਦਰਸ਼ਨ ਕਰਕੇ ਆਪਣੇ ਸਵਾਸਾਂ ਨੂੰ ਸਫਲ ਬਣਾਇਆ। ਹੁਣ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਨਾਲ ਅੰਮ੍ਰਿਤ gurbani ਦੀ ਲੜੀਵਾਰ ਕਥਾ ਵਿਚਾਰ ਦਾ ਸਮਾਂ ਪ੍ਰਾਪਤ ਹੋ ਰਿਹਾ ਹੈ। ਆਓ ਅੰਮ੍ਰਿਤ gurbani ਦੀ ਕਥਾ ਨੂੰ ਸੁਣ ਕਰਕੇ ਹੋਰ ਲਾਹਾ ਪ੍ਰਾਪਤ ਕਰੀਏ। ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸਭ ਸੰਗਤ ਪ੍ਰੇਮ ਨਾਲ ਹਾਜ਼ਰੀ ਲਵਾਓ। ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ।
ਰਾਗ ਗਉੜੀ ਬੈਰਾਗਣ ਮਹੱਲਾ ਤੀਜਾ।
ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਗੌੜੀ ਰਾਗ ਅੰਦਰ ਬੈਰਾਗਣ ਜਾਤੀ ਦੇ ਵਿੱਚ ਕਿਰਪਾ ਕਰਦੇ ਹਨ। ਇੱਕ ਜੋ ਅਦਵੈਤ ਸਰੂਪ ਪਰਮੇਸ਼ਵਰ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਹੈ, ਆਨੰਦ ਸਰੂਪ ਹੈ, ਚੇਤਨ ਸਰੂਪ ਹੈ। ਵਾਹਿਗੁਰੂ ਪਰਮਾਤਮਾ ਸੱਚੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਇਹ ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਉਸ ਵੇਲੇ ਉਚਾਰਨ ਕਰਦੇ ਹਨ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਬਾਉਲੀ ਸਾਹਿਬ ਜੀ ਦੇ ਨੇੜੇ ਬਿਰਾਜਮਾਨ ਸਨ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਹਨ। ਭਾਈ ਪਾਰੋ ਜੀ ਵਰਗੇ ਗੁਰਮੁਖ ਪਿਆਰੇ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹਨ। ਭਾਈ ਪਾਰੋ ਜੀ ਨੇ ਸਤਿਗੁਰੂ ਅਮਰਦਾਸ ਮਹਾਰਾਜ ਨੂੰ ਇਹ ਬੇਨਤੀ ਰੂਪ ਪ੍ਰਸ਼ਨ ਕੀਤਾ, ਸਤਿਗੁਰੂ, ਜੋ ਗੁਰੂ ਸਾਹਿਬ ਜੀ ਤੋਂ ਬੇਮੁਖ ਹੁੰਦੇ ਹਨ ਉਹਨਾਂ ਦਾ ਕੀ ਹਾਲ ਹੁੰਦਾ ਹੈ, ਕੀ ਹਾਲਤ ਹੁੰਦੀ ਹੈ? ਤਾਂ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕਰਦਿਆਂ ਹੋਇਆਂ ਭਾਈ ਪਾਰੋ ਜੀ ਦੇ ਪ੍ਰਸ਼ਨ ਦਾ ਉੱਤਰ ਦਿੱਤਾ। ਸੁਣੀਏ।
ਸਤਿਗੁਰ ਤੇ ਜੋ ਮੋਹ ਫੇਰੇ, ਤੇ ਵੇਮੁਖ ਬੁਰੇ ਦਿਸਾਨਾ।
ਸਤਿਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਹਨ ਕਿ ਭਾਈ ਜਿਹੜੇ ਸਤਿਗੁਰੂ ਤੋਂ ਮੋਹ ਫੇਰੇ, ਮੂੰਹ ਫੇਰ ਲੈਂਦੇ ਹਨ, ਸੇਵਾ ਦਾ ਸਿਮਰਨ ਦਾ ਪ੍ਰਣ ਕਰਕੇ ਮੁੱਕਰ ਜਾਂਦੇ ਆ ਕਿ ਅਸੀਂ ਇਹ ਸੇਵਾ ਕਰਾਂਗੇ, ਫਿਰ ਨਹੀਂ ਕਰਦੇ, ਅਥਵਾ ਗੁਰੂ ਤੋਂ ਚਰਨਾਮ੍ਰਿਤ ਲੈ ਕੇ ਅੰਮ੍ਰਿਤ ਛਕ ਕੇ ਉਦੋਂ ਬਾਅਦ ਕੁਰਹਿਤਾਂ ਕਰਕੇ ਗੁਰੂ ਤੋਂ ਬੇਮੁਖ ਹੋ ਜਾਂਦੇ ਹਨ। ਮਹਾਰਾਜ ਫਰਮਾਉਂਦੇ ਆ ਬੁਰੇ ਦਿਸਨ, ਉਹ ਉਲਟੇ ਮੂੰਹ ਵਾਲੇ ਸੰਸਾਰ ਵਿੱਚ ਬੜੇ ਭੈੜੇ ਦਿਸਦੇ ਹਨ।
ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਕਿ ਜਿਹੜਾ ਸਤਿਗੁਰੂ ਜੀ ਤੋਂ ਬੇਮੁਖ ਹੁੰਦਾ, ਉਹ ਸੰਸਾਰ ਵਿੱਚ ਕਿਤੇ ਵੀ ਚਲਿਆ ਜਾਵੇ, ਉਹਨੂੰ ਕਿਸੇ ਥਾਂ ਤੋਂ ਢੋਈ ਨਹੀਂ ਮਿਲਦੀ। ਉਹ ਦਰ ਦਰ ਦੀਆਂ ਚੋਟਾਂ ਖਾਂਦਾ, 84 ਦੇ ਗੇੜ ਦੇ ਵਿੱਚ ਪਿਆ ਰਹਿੰਦਾ। ਜਿਤਨੀ ਚਿਰ ਫੇਰ ਗੁਰੂ ਦੇ ਲੜ ਨਹੀਂ ਲੱਗਦਾ, ਗੁਰੂ ਦੀ ਸ਼ਰਨ ਨਹੀਂ ਆਉਂਦਾ, ਉਤਨੀ ਚਿਰ ਉਹਦੀ ਕਲਿਆਣਤਾ ਨਹੀਂ ਹੋ ਸਕਦੀ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨ ਹੋਰਥੈ ਕੋਈ, ਪੁੱਛੋ ਵਿਵੇਕੀਆ ਜਾਏ। ਅਨੇਕ ਦੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਇਹੋ ਮਹਾਰਾਜ
ਅਨਦਿਨ ਬੱਧੇ ਮਾ ਫਿਰ ਵੇਲਾ ਨਾ ਲਹਨ।
ਰਾਤ ਦਿਨ ਮਾਇਆ ਦੇ ਬੰਧਨਾਂ ਵਿੱਚ ਬੱਝੇ ਰਹਿੰਦੇ ਹਨ ਤੇ ਮਾਰੀਆਂ ਉਹਨਾਂ ਨੂੰ ਇਹ ਬੰਧਨਾਂ ਮਾਰਦੀ ਰਹਿੰਦੀ ਹੈ। ਫਿਰ ਵੇਲਾ ਨਾਲ ਹਨ, ਗੁਰਾਂ ਤੋਂ ਬਖਸ਼ਾਉਣ ਦਾ ਸਮਾਂ ਲੈ ਨਹੀਂ ਸਕਦੇ, ਭਾਵ ਸਮਾਂ ਲੰਘ ਜਾਂਦਾ ਹੈ। ਆਪਣੇ ਆਪ ਨੂੰ ਗੁਰੂ ਤੋਂ ਸਮੇਂ ਸਿਰ ਬਖਸ਼ਾ ਲੈਣਾ ਚਾਹੀਦਾ, ਨਿਮਰਤਾ ਧਾਰਨ ਕਰਕੇ, ਨਹੀਂ ਤਾਂ ਸੋ ਇਉਂ ਜੀਵ ਜੇ ਮੌਤ ਦੇ ਮੂੰਹ ਵਿੱਚ ਪੈ ਜਾਵੇ ਸਾਧ ਸੰਗਤ ਜੀ, ਫਿਰ ਨਰਕਾਂ ਦਾ ਭਾਗੀ ਬਣਦਾ। ਜਿਵੇਂ ਦੁਨੀ ਚੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਸ ਵੇਲੇ ਸਿੰਘਾਂ ਨੇ ਆ ਕੇ ਦੱਸਿਆ, ਮਹਾਰਾਜ ਮੁਗਲਾਂ ਨੇ, ਦੁਸ਼ਮਣਾਂ ਨੇ ਹਾਥੀ ਨੂੰ ਮਸਤ ਕਰਕੇ ਸ਼ਰਾਬ ਪਿਆ ਕੇ ਕਿਲੇ ਦਾ ਦਰਵਾਜ਼ਾ ਤੋੜਨ ਵਾਸਤੇ ਤਿਆਰ ਕੀਤਾ। ਹਾਥੀ ਚੜ੍ਹਿਆ ਆਉਂਦਾ। ਮਹਾਰਾਜ ਨੇ ਬਚਨ ਕੀਤਾ ਕਿ ਉਸ ਹਾਥੀ ਨਾਲ ਸਾਡਾ ਹਾਥੀ ਦੁਨੀ ਚੰਦ ਲੜੇਗਾ। ਹੁਣ ਲਾਂਗਰੀ ਸੀਗਾ ਸਾਧ ਸੰਗਤ ਜੀ। ਜਦੋਂ ਉਹਨੇ ਮਹਾਰਾਜ ਦਾ ਬਚਨ ਸੁਣਿਆ, ਮਨ ਦੇ ਵਿੱਚ ਨਿਸ਼ਚਾ ਨਾ ਹੋਣ ਕਰਕੇ ਡੋਲ ਗਿਆ। ਰਾਤ ਹੋਈ, ਕੁਝ ਕੁ ਸਾਥੀਆਂ ਨੂੰ ਲੈ ਕੇ ਕਿਲੇ ਦੀ ਕੰਧ ਟੱਪ ਕੇ ਤੇ ਪਿੰਡ ਭੱਜਣ ਦਾ ਇਹ ਉਹਨੇ ਮਨ ਬਣਾਇਆ। ਕਹਿੰਦੇ ਜਦੋਂ ਕਿਲੇ ਦੀ ਕੰਧ ਟੱਪਿਆ ਤੇ ਡਿੱਗ ਕੇ ਲੱਤ ਟੁੱਟ ਗਈ। ਸਾਥੀ ਚੁੱਕ ਕੇ ਲੈ ਕੇ ਪਿੰਡ ਪਹੁੰਚੇ। ਮਹਾਰਾਜ ਤੋਂ ਬੇਮੁਖ ਹੋ ਕੇ ਗਿਆ, ਬਚਨ ਨਹੀਂ ਮੰਨਿਆ। ਜਿਸ ਮੌਤ ਦੇ ਡਰ ਤੋਂ ਬਚ ਕੇ ਘਰੇ ਗਿਆ ਤੇ ਮੰਜੇ ਤੇ ਪਏ ਨੂੰ ਸੱਪ ਲੜ ਗਿਆ ਤੇ ਚੜ੍ਹਾਈ ਕਰ ਗਿਆ। ਸਮਾਂ ਨਹੀਂ ਮਿਲਿਆ ਮਹਾਰਾਜ ਤੋਂ ਆਪਣੇ ਆਪ ਨੂੰ ਬਖਸ਼ਾਉਣ ਦਾ। ਇਸ ਕਰਕੇ ਮਹਾਰਾਜ ਫਰਮਾਉਂਦੇ ਹਨ, ਜਿਵੇਂ ਦੁਨੀ ਚੰਦ ਇਸ ਪ੍ਰਕਾਰ ਸੰਸਾਰ ਤੋਂ ਚਲਿਆ ਗਿਆ, ਆਪਦੇ ਆਪ ਦਾ ਭਲਾ ਨਹੀਂ ਕਰਵਾ ਸਕਿਆ। ਭਾਈ ਫਿਰ ਵੇਲਾ ਨਾਲ ਹਨ, ਗੁਰਾਂ ਤੋਂ ਬਖਸ਼ਾਉਣ ਦਾ ਵੇਲਾ ਇਹ ਜੀਵ ਮਨਮੁਖ ਨਹੀਂ ਲੈ ਸਕਦੇ। ਮਾਇਆ ਦੇ ਮੋਹ ਦੇ ਵਿੱਚ, ਬੰਧਨਾਂ ਦੇ ਵਿੱਚ ਬੱਝੇ ਰਹਿ ਜਾਂਦੇ ਹਨ।
ਹਰ ਹਰ ਰਾਖਹੁ ਕਿਰਪਾ ਧਾਰ।
ਇਹ ਸਾਰਿਆਂ ਨੂੰ ਹਰਿਆਂ ਭਰਿਆਂ ਕਰ ਦੇਣ ਵਾਲੇ ਹਰੀ ਪਰਮਾਤਮਾ ਵਾਹਿਗੁਰੂ ਆਪਣੀ ਕਿਰਪਾ ਕਰਕੇ ਰੱਖਣਾ ਕਰੋ।
ਸਤ ਸੰਗਤ ਮਿਲਾਏ ਪ੍ਰਭ, ਹਰ ਹਿਰਦੈ ਹਰ ਗੁਣ ਸਾਰ।
ਹੇ ਮੇਰੇ ਵਾਹਿਗੁਰੂ ਜੀ, ਸਾਨੂੰ ਸਤਸੰਗਤ ਦੇ ਵਿੱਚ ਮਿਲਾਉਣਾ ਕਰੋ। ਕਿਉਂ? ਕਿਉਂਕਿ ਸਤਸੰਗਤ ਵਿੱਚ ਮਿਲ ਕੇ ਤੇਰੇ ਗੁਣਾਂ ਨੂੰ ਸੰਭਾਲ ਲਈਏ, ਸਾਰ ਹਿਰਦੇ ਵਿੱਚ ਤੇਰੇ ਗੁਣਾਂ ਦਾ ਭਲੀ ਪ੍ਰਕਾਰ ਉਚਾਰਨ ਕਰੀਏ। ਸਤਸੰਗਤ ਦੀ ਬੜੀ ਵੱਡੀ ਮਹਾਨਤਾ ਹੈ। ਸਾਧ ਸੰਗਤ ਜੀ, ਮਹਾਰਾਜ ਨੇ gurbani ਵਿੱਚ ਇਉਂ ਫਰਮਾਇਆ ਕਿ ਜਿਹੜਾ ਸੰਗਤ ਵਿੱਚ ਆਉਂਦਾ ਹੈ, ਵਾਹਿਗੁਰੂ ਦਾ ਨਾਮ ਜਪਦਾ ਹੈ, ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਤੇ ਜਿਹਨੇ ਸਤਸੰਗਤ ਵਿੱਚ ਆ ਕੇ ਹਰੀ ਦੇ ਨਾਮ ਦੇ ਰਸ ਨੂੰ ਪ੍ਰਾਪਤ ਨਹੀਂ ਕੀਤਾ, ਉਹਦਾ ਜੀਵਨ ਧ੍ਰਿਗ ਹੈ। ਤੇ ਮਹਾਰਾਜ ਨੇ ਕਿਹਾ, ਜਿਹੜਾ ਸਤਸੰਗਤ ਵਿੱਚ ਮਿਲਦਾ ਉਹ ਤਰ ਜਾਂਦਾ। ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। akaal ਪੁਰਖ ਵਾਹਿਗੁਰੂ ਪ੍ਰਮਾਤਮਾ ਦਾ ਜਿੱਥੇ ਭਜਨ ਹੁੰਦਾ ਹੋਵੇ, ਜੋ ਗੁਰੂ ਕੀ ਸਾਧ ਸੰਗਤ ਹੈ, ਇਹਦੇ ਵਿੱਚ ਮਿਲੇ ਰਹੀਏ ਤੇ ਜੀਵ ਦੀ ਕਲਿਆਣਤਾ ਹੋ ਜਾਂਦੀ ਹੈ। ਤੇ ਕਿਤਨੀ ਚਿਰ ਮਿਲੇ ਰਹਿਣਾ ਹੈ, ਕਿਤਨੀ ਚਿਰ ਸੰਗਤ ਕਰਨੀ ਹੈ।
ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਦਪ ਮਖੀਰਾ। ਜਿਵੇਂ ਜ਼ਹਿਰੀਲੀ ਮੱਖੀ ਸੰਗਤ ਕਰਕੇ ਸ਼ਹਿਦ ਦੇ ਛੱਤੇ ਨਾਲ ਉਹ ਫੁੱਲ ਦੇ ਵਿੱਚੋਂ ਰਸ ਚੂਸ ਕੇ ਮਿੱਠਾ ਇਕੱਠੀਆਂ ਕਰਦੀਆਂ, ਇਕੱਤਰ ਕਰਦੀਆਂ, ਜੋੜਦੀਆਂ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਆ, ਉਹ ਸੰਗਤ ਦਾ ਪ੍ਰਭਾਵ ਹੈ ਭਾਈ, ਤੇਰਾ ਹਿਰਦਾ ਵਿਕਾਰਾਂ ਰੂਪੀ ਜ਼ਹਿਰ ਕਰਕੇ ਭਰਿਆ ਹੋਇਆ। ਤੂੰ ਸੰਗਤ ਕਰੇਗਾ, ਹਿਰਦੇ ਅੰਦਰ ਨਾਮ ਦਾ ਮਿੱਠਾ ਰਸ ਪ੍ਰਾਪਤ ਹੋਵੇਗਾ। ਇਸ ਕਰਕੇ ਹੇ waheguru akaal ਪੁਰਖ ਜੀ, ਸਾਨੂੰ ਸਤ ਸੰਗਤ ਵਿੱਚ ਮਿਲਾਓ, ਆਪ ਜੀ ਦੇ ਗੁਣਾਂ ਨੂੰ ਧਾਰਨ ਕਰੀਏ।
ਰਹਾਉ।
ਵਿਸ਼ਰਾਮ ਦੇ ਕੇ ਕਿਰਪਾ ਕਰਦੇ ਹਨ।
ਸੇ ਭਗਤ ਹਰ ਭਾਵ ਦੇ, ਜੋ ਗੁਰਮੁਖ ਭਾਏ ਚਲਨ।
ਭਾਏ ਕਹਿੰਦੇ ਹਨ ਆਗ ਹੁਕਮ ਨੂੰ। ਉਹ ਭਗਤੀ ਕਰਨ ਵਾਲੇ ਪਰਮੇਸ਼ਵਰ ਦੇ ਪਿਆਰੇ waheguru ਨੂੰ ਚੰਗੇ ਲੱਗਦੇ ਐ, ਜੋ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਆਗਿਆ ਦੇ ਨਾਲ ਚੱਲਦੇ ਆ। ਭਾਏ ਚਲਨ, ਜਿਹੜੇ ਸੰਤਾਂ ਦੇ ਬਚਨ ਕਮਾਵਦੇ ਆ, ਉਹ guru ਦੀ ਕਿਰਪਾ ਨਾਲ ਤਰ ਜਾਂਦੇ ਆ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹ ਤਰ ਗਿਆ ਜਿਹਨੇ ਗੁਰਮੁਖਾਂ ਦਾ, ਸੰਤਾਂ ਦਾ ਬਚਨ ਮੰਨਿਆ, ਸੰਤਾਂ ਦੀ ਆਗਿਆ ਵਿੱਚ ਰਿਹਾ। ਤੇ ਸਾਧ ਸੰਗਤ ਦੀ ਖੇਡ ਸਾਰੀ ਆਗਿਆ ਮੰਨਣ ਦੀ ਹੈ। ਜਿਵੇਂ ਮਹਾਰਾਜ ਨੇ ਬਚਨ ਕੀਤਾ, ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਿੱਖ ਆਉਂਦੇ ਆ, ਸੇਵਕ ਆਉਂਦੇ ਆ, ਸਾਰੇ ਹੀ gurbani ਨੂੰ ਗਾਉਂਦੇ ਸੁਣਦੇ ਆ, ਪਰ ਮਹਾਰਾਜ ਫਰਮਾਉਣ ਲੱਗੇ, ਭਾਈ ਗਾਵਿਆ ਸੁਣਿਆ ਉਹਦਾ ਥਾਂ ਪੈਂਦਾ ਹੈ, ਉਹਦਾ ਪ੍ਰਮਾਣ ਹੁੰਦਾ ਹੈ ਜੋ guru ਦੀ ਆਗਿਆ ਵਿੱਚ ਚੱਲਦੇ ਆ, ਮੰਨਦੇ ਆ। ਜੋ guru ਦਾ ਹੁਕਮ ਮੰਨਦੇ ਆ, ਮਹਾਰਾਜ ਕਹਿੰਦੇ ਉਹ akaal ਪੁਰਖ ਨੂੰ ਬਹੁਤ ਚੰਗੇ ਲੱਗਦੇ ਹਨ।
ਆਪ ਛੋਡ ਸੇਵਾ ਕਰਨ ਜੀਵਤ ਮੁਏ ਰਹਨ।
ਹੁਣ ਅਗਲੀ ਖੁਲਾਸਾ ਕੀਤਾ ਕਿ ਆਗਿਆ ਅਨੁਸਾਰ ਕਿਹੜੇ ਚੱਲਦੇ ਆ, ਤੇ ਮਹਾਰਾਜ ਨੇ ਫਿਰ ਹੁਣ ਉੱਤਰ ਦਿੱਤਾ, ਆਪ ਛੋੜ ਸੇਵਾ ਕਰਨ ਜੀਵਤ ਮੋਏ ਰਹਨ। ਜਿਹੜੇ ਗੁਰਮੁਖ ਪਿਆਰੇ ਆਪਾ ਭਾਵ ਛੱਡ ਕੇ ਤਿਆਗ ਕੇ ਗੁਰਾਂ ਦੀ ਸੇਵਾ ਕਰਨ, ਗੁਰਾਂ ਦੀ ਟਹਿਲ ਕਮਾਉਣ ਤੇ ਜੀਵਤ ਪੁਣੇ ਦੇ ਹੰਕਾਰ ਤੋਂ ਮਰ ਜਾਂਦੇ ਆ, ਉਹ ਵਾਹਿਗੁਰੂ ਦੇ ਪਰਮੇਸ਼ਵਰ ਦੇ ਭਾਣੇ ਵਿੱਚ ਹਨ। ਜਿਨ੍ਹਾਂ ਨੇ ਅਹੰਕਾਰ ਦਾ ਤਿਆਗ ਕੀਤਾ, ਛੱਡੀ ਹੈ, ਨੀਵੇਂ ਬਣ ਕੇ ਨਿਮਰਤਾ ਧਾਰਨ ਕਰਕੇ ਜੋ ਸੇਵਾ ਕਰਦੇ ਹਨ, ਉਹਨਾਂ ਨੂੰ ਵੱਡੀਆਂ ਪ੍ਰਾਪਤੀਆਂ ਹੁੰਦੀਆਂ। ਤੇ ਸਾਧ ਸੰਗਤ ਜੀ, ਗੁਰਮੁਖ ਦਾ ਜੀਵਨ ਹੀ ਇਦਾਂ ਦਾ ਹੈ, ਜਿਵੇਂ ਭਾਈ ਗੁਰਦਾਸ ਜੀ ਨੇ ਦੱਸਿਆ। ਭਾਈ ਸਾਹਿਬ ਜੀ ਕਹਿੰਦੇ ਆ ਕਿ ਸਾਰਾ ਗਿਆਨ ਹੋਣ ਦੇ ਬਾਵਜੂਦ ਵੀ ਇੱਕ ਜੋ ਗੁਰਮੁਖ ਹੈ, ਅੰਦਰੋਂ ਬਹੁਤ ਸਿਆਣਾ ਹੈ, ਉਹ ਬਹੁਤ ਵੱਡੀ ਸੋਚ ਦਾ ਮਾਲਕ ਹੈ, ਗਿਆਨ ਦਾ ਪ੍ਰਕਾਸ਼ ਹੈ, ਪਰ ਉਹ ਆਪਣਾ ਆਪ ਵਿਖਾਉਂਦਾ ਨਹੀਂ, ਜ਼ਾਹਰ ਨਹੀਂ ਕਰਦਾ, ਗਰੀਬੀ ਧਾਰਨ ਕਰਕੇ ਰੱਖਦਾ ਹੈ, ਵਿਖਾਵਾ ਨਹੀਂ ਕਰਦਾ। ਅਸਲ ਦੇ ਵਿੱਚ ਹੈ ਹੀ ਗੁਰਮੁਖ ਉਹ। ਇਸ ਕਰਕੇ ਜਿਨ੍ਹਾਂ ਨੇ ਆਪਾ ਭਾਵ ਗਵਾਇਆ, ਨਿਮਰਤਾ ਧਾਰਨ ਕੀਤੀ ਹੈ, ਸੇਵਾ ਕੀਤੀ ਹੈ, ਮਹਾਰਾਜ ਫਰਮਾਉਂਦੇ ਆ ਜੀਵਤ ਭਾਵ ਤੋਂ ਮਰ ਜਾਂਦੇ ਹਨ।
ਜਿਸ ਦਾ ਪਿੰਡ ਪ੍ਰਾਣ ਹੈ ਤਿਸ ਕੀ ਸਿਰਕਾਰ।
ਜਿਸ ਪਰਮੇਸ਼ਵਰ ਵਾਹਿਗੁਰੂ ਦਾ ਦਿੱਤਾ ਹੋਇਆ ਇਹ ਪਿੰਡ, ਕਹੀਏ ਸਰੀਰ ਤੇ ਪ੍ਰਾਣ, ਜੋ ਅਸੀਂ ਸਾਡੀ ਜ਼ਿੰਦਗੀ ਹੈ, ਜੋ ਪ੍ਰਾਣ ਲੈ ਰਹੇ ਹਾਂ, ਭਾਈ ਪਰਮਾਤਮਾ ਦਾ ਇਹ ਸਰੀਰ ਤੇ ਜਿੰਦੜੀ ਹੈ, ਜਿਹਨੇ ਸਭ ਕੁਝ ਦਿੱਤਾ ਹੋਇਆ ਹੈ, ਤਿਸ ਕੀ ਸਿਰਕਾਰ। ਸਿਰਕਾਰ ਕਹਿੰਦੇ ਹਨ ਰਈਅਤ ਨੂੰ, ਉਹਦੇ ਹੁਕਮ ਨੂੰ। ਪਰਮੇਸ਼ਵਰ ਨੂੰ ਮਨ ਵਿੱਚੋਂ ਕਿਉਂ ਭੁਲਾਉਣਾ ਕਰੀਏ, ਕਿਉਂ ਤੂੰ ਵਿਸਾਰਿਆ ਹੋਇਆ? ਉਸ ਵਾਹਿਗੁਰੂ ਦੀ ਯਾਦ ਨੂੰ ਹਿਰਦੇ ਵਿੱਚ ਹਮੇਸ਼ਾ ਧਾਰਨ ਕਰਕੇ ਰੱਖੀਏ।
ਨਾਮ ਮਿਲਿਐ ਪਤ ਪਾਈਐ, ਹਰ ਨਾਮ ਮੰਨਿਐ ਸੁਖ ਹੋਏ।
ਨਾਮ ਮਿਲਿਆ ਪਤ ਪਾਈਐ, ਨਾਮ ਮੰਨਿਆ ਸੁਖ ਹੋਏ। ਹਰ ਪਾਠ ਨਹੀਂ ਹੈ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਦੇ ਨਾਮ ਕਰਕੇ ਹੀ ਪਤ ਪਾਈਐ। ਪਤ ਕਹਿੰਦੇ ਇੱਜ਼ਤ ਨੂੰ, ਲੋਕ ਪਰਲੋਕ ਦੀ ਇੱਜ਼ਤ ਪ੍ਰਾਪਤ ਹੁੰਦੀ ਹੈ। ਇੱਥੇ ਸੰਸਾਰ ਵਿੱਚ ਵੀ ਨਾਮ ਜਪਣ ਵਾਲੇ ਦੀ ਇੱਜ਼ਤ ਜੈ ਜੈਕਾਰ ਹੁੰਦੀ ਹੈ ਤੇ ਪਰਲੋਕ ਵਿੱਚ ਵੀ ਉਹਨੂੰ ਥਾਂ ਮਿਲਦੀ ਹੈ, ਵਾਹਿਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਨਾਮ ਮੰਨਿਆ ਸੁਖ ਹੋਏ, ਨਾਮ ਨੂੰ ਮੰਨਣ ਕਰਕੇ ਆਤਮਿਕ ਸੁੱਖ, ਮਾਤ ਲੋਕ ਤੇ ਪਰਲੋਕ ਦਾ ਸੁੱਖ ਪ੍ਰਾਪਤ ਹੁੰਦਾ। ਨਾਮ ਮੰਨਣਾ, ਇਹ ਮੰਨਣ ਜਿਹੜਾ ਹੈ ਸਾਧ ਸੰਗਤ ਜੀ, ਸ਼ਰਵਣ, ਮੰਨਣ ਤੇ ਨਿਧਿਆਸਣ, ਤਿੰਨ ਪੜਾਅ ਦੱਸੇ ਹੈ। ਮੰਨਣ ਦੀ ਗੁਰੂ ਨਾਨਕ ਦੇਵ ਜੀ ਨੇ ਮਹਾਨਤਾ ਦੱਸੀ ਹੈ। ਮੰਨੈ ਪਤ ਸਿਉ ਪ੍ਰਗਟ ਜਾਏ। ਆਪਾਂ ਰੋਜ਼ ਪੜ੍ਹਦੇ ਹਾਂ, ਪਤ ਸਿਉ ਪ੍ਰਗਟ ਜਾਏ ਤੋਂ ਭਾਵ ਕੀ ਹੈ? ਇੱਜ਼ਤ ਦੇ ਸਹਿਤ ਇੱਥੋਂ ਸੰਸਾਰ ਤੋਂ ਜਾਂਦਾ ਹੈ ਤੇ ਅਗਾਂਹ ਵੀ ਉਹਨੂੰ ਇੱਜ਼ਤ ਪ੍ਰਾਪਤ ਹੁੰਦੀ ਹੈ। ਫਿਰ ਮਹਾਰਾਜ ਕਹਿੰਦੇ ਮੰਨੈ ਪਾਵਹਿ ਮੋਖ ਦਵਾਰ। ਉਹ ਭਾਈ ਮੋਕਸ਼ ਦੀ ਪ੍ਰਾਪਤੀ ਕਰ ਲੈਂਦਾ ਜਿਹੜਾ ਨਾਮ ਨੂੰ ਮੰਨਦਾ। ਤੇ ਮੰਨੈ ਪਰਵਾਰੈ ਸਾਧਾਰ, ਪਰਿਵਾਰ ਦੇ ਸਣੇ ਉਹ ਮੁਕਤ ਹੋ ਜਾਂਦਾ, ਉਹਦੀ ਕਲਿਆਣਤਾ ਹੋ ਜਾਂਦੀ ਹੈ, ਕੁਲਾਂ ਦਾ ਉਧਾਰ ਹੋ ਜਾਂਦਾ ਜੋ ਵਾਹਿਗੁਰੂ ਦੇ ਨਾਮ ਨੂੰ ਮੰਨਦਾ ਹੈ।
ਸਤਿਗੁਰ ਤੇ ਹਰ ਪਾਈਐ,
ਨਾਮ ਪਾਈਐ।
ਸਤਿਗੁਰ ਤੇ ਨਾਮ ਪਾਈਐ, ਕਰਮ ਮਿਲੈ ਪ੍ਰਭ ਸੋਏ।
ਫਿਰ ਨਾਮ ਮਿਲਦਾ ਕਿੱਥੋਂ ਹੈ? ਜਿਹੜੇ ਨਾਮ ਦੀ ਮਹਾਨਤਾ ਦੱਸੀ ਹੈ, ਸਤਿਗੁਰ ਤੇ ਨਾਮ ਪਾਈਐ। ਇਹ ਅੰਮ੍ਰਿਤ ਨਾਮ ਦੀ ਦਾਤ ਸਤਿਗੁਰੂ ਤੋਂ ਪ੍ਰਾਪਤ ਹੁੰਦੀ ਹੈ। ਤੇ ਕਰਮ ਮਿਲੈ ਪ੍ਰਭ ਸੋਏ, ਨਿਸ਼ਕਾਮ ਕਰਮਾਂ ਕਰਕੇ ਹੀ ਹਰੀ ਪਰਮਾਤਮਾ ਮਿਲਦਾ ਹੈ।
ਸਤਿਗੁਰ ਤੇ ਜੋ ਮੋਹ ਫੇਰੇ, ਹੋਏ ਭ੍ਰਮ ਦੇ ਨਾ ਟਿਕਾਨਾ।
ਜੋ ਸਤਿਗੁਰਾਂ ਤੋਂ ਮੂੰਹ ਫੇਰ ਲੈਂਦੇ ਆ, ਭਾਵ ਬੇਮੁਖ ਹੋ ਜਾਂਦੇ ਆ, ਉਹ ਜੂਨਾਂ ਵਿੱਚ ਭਰਮ ਦੇ ਚੱਕਰ ਕੱਟਦੇ ਰਹਿੰਦੇ ਆ, ਨਾ ਟਿਕਨ, ਉਹ ਟਿਕਦੇ ਨਹੀਂ, ਅਸਥਿਤ ਨਹੀਂ ਹੁੰਦੇ, ਮੁਕਤ ਪਦਵੀ ਵਿੱਚ ਨਹੀਂ ਸਥਿਤ ਹੋ ਸਕਦੇ।
ਧਰਤੀ ਅਸਮਾਨ ਨਾ ਝੱਲਈ, ਵਿੱਚ ਵਿਸ਼ਟਾ ਪਏ ਪਚੰਨ।
ਉਹਨਾਂ ਨੂੰ ਧਰਤੀ ਦੀਆਂ ਜੂਨਾਂ, ਪਤੰਗੇ ਤੇ ਆਦਿਕ, ਫਿਰ ਆਕਾਸ਼ ਦੀ ਜੂਨੀਆਂ ਜਿਹੜੇ ਪੰਛੀ ਉੱਡੇ ਫਿਰਦੇ ਆ, ਇਹ ਝੱਲਦੇ ਨਹੀਂ। ਵਿੱਚ ਵਿਸ਼ਟਾ ਪਏ ਪਚੰਨ, ਗੰਦਗੀ ਦੇ ਵਿੱਚ ਪਏ ਮੈਲ ਦੇ ਕੀੜੇ ਬਣ ਕੇ ਸੜਦੇ ਰਹਿੰਦੇ ਹਨ।
ਇਹੋ ਜਗ ਭ੍ਰਮ ਭੁਲਾਇਆ, ਮੋਹ ਠਗੌਲੀ ਪਾਏ।
ਸਤਿਗੁਰੂ ਜੀ ਫਰਮਾਉਂਦੇ ਹਨ, ਇਹ ਜੋ ਸੰਸਾਰ ਹੈ, ਇਹਨੂੰ ਪਰਮੇਸ਼ਵਰ ਨੇ ਭਰਮ ਦੇ ਵਿੱਚ ਪਾ ਕੇ ਭੁਲਾਇਆ ਹੋਇਆ ਆਪਣੇ ਤੋਂ, ਤੇ ਭੁਲੇਖਿਆਂ ਦੇ ਵਿੱਚ ਪਾਇਆ ਹੋਇਆ।
ਜਿਨ ਸਤਿਗੁਰ ਭੇਟਿਆ, ਤਿਨ ਨੇੜ ਨਾ ਭਿਟੈ ਪਚਾਏ ਸਮਾਏ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲ ਗਏ ਹਨ, ਉਹਨਾਂ ਨੂੰ ਭਾਈ ਮਾਇਆ ਕੁਝ ਨਹੀਂ ਕਹਿ ਸਕਦੀ, ਛੋਹ ਨਹੀਂ ਸਕਦੀ, ਮਾਇਆ ਉਹਨਾਂ ਦੇ ਨੇੜੇ ਨਹੀਂ ਆਉਂਦੀ। ਜਿਵੇਂ ਸਾਧ ਸੰਗਤ ਜੀ, ਜੋ ਮਾਇਆ ਹੈ, ਇਹਨੂੰ gurbani ਵਿੱਚ ਮਹਾਰਾਜ ਨੇ ਬਹੁਤ ਪ੍ਰਕਾਰ ਨਾਲ ਦਰਸਾਇਆ ਹੋਇਆ। ਤੇ ਮਾਇਆ ਦੇ ਜੰਜਾਲ ਕਰਕੇ ਹੀ ਹਰ ਇੱਕ ਜੀਵ ਵਿਕਾਰਾਂ ਵਿੱਚ, ਔਗਣਾਂ ਵਿੱਚ ਲੱਗਿਆ ਹੋਇਆ। ਪਰ ਜਿਹੜੇ ਗੁਰੂ ਮਹਾਰਾਜ ਨੂੰ ਮਿਲਦੇ ਆ, ਉਹਨਾਂ ਦਾ ਮਾਇਆ ਕੁਝ ਨਹੀਂ ਵਿਗਾੜ ਸਕਦੀ, ਉਹਨਾਂ ਦਾ ਨੁਕਸਾਨ ਨਹੀਂ ਕਰ ਸਕਦੀ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ।
ਸਤਿਗੁਰ ਸੇਵਨ ਸੋ ਸੋਹਣੇ, ਹਉਮੈ ਮੈਲ ਗਵਾਏ।
ਜੋ ਸਤਿਗੁਰੂ ਸਾਹਿਬ ਜੀ ਦਾ ਸਿਮਰਨ ਕਰਦੇ ਆ, ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਆ, ਉਹ ਭਾਈ ਬੜੇ ਸੋਹਣੇ ਆ, ਬੜੇ ਸ਼ੋਭਨੀਕ ਹਨ। ਹਉਮੈ ਮੈਲ ਗਵਾਏ, ਕਿਉਂਕਿ ਉਹਨਾਂ ਨੇ ਆਪਣੇ ਅੰਦਰੋਂ ਅਹੰਕਾਰ ਦੀ ਮੈਲ ਨੂੰ ਗਵਾ ਲਿਆ। ਉਹ ਗੁਰੂ ਸਾਹਿਬ ਜੀ ਦੀ ਸੇਵਾ ਕਰਦਿਆਂ ਹੋਇਆਂ ਬੜੇ ਬਿਊਟੀਫੁਲ ਲੱਗਦੇ ਹਨ।
ਸਤਿਗੁਰ ਸ਼ਬਦ ਰਤੇ ਸੇ ਨਿਰਮਲੇ, ਚਲਹਿ ਸਤਿਗੁਰ ਪਾਏ।
ਸ਼ਬਦ ਉਪਦੇਸ਼ ਵਿੱਚ ਰੰਗੇ ਹੋਣ ਕਰਕੇ ਸੇ ਨਿਰਮਲੇ, ਉਹ ਸ਼ੁੱਧ ਸਰੂਪ ਹਨ ਤੇ ਸਤਿਗੁਰੂ ਦੀ ਆਗਿਆ ਵਿੱਚ ਚੱਲਦੇ ਹਨ।
ਹਰ ਪ੍ਰਭ ਤੂੰ ਆਪੇ ਬਖਸ਼ ਮਿਲਾਏ।
ਹੇ akaal ਪੁਰਖ waheguru ਜੀ, ਤੁਸੀਂ ਹੀ ਇੱਕ ਸਮਰੱਥ ਦਾਤੇ ਹੋ, ਦਾਤਾਂ ਦੇਣ ਵਾਲੇ। ਬਾਕੀ ਸਭ ਸੰਸਾਰ ਆਪ ਜੀ ਤੋਂ ਮੰਗਣ ਵਾਲਾ ਹੈ। ਆਪ ਬਖਸ਼ਿਸ਼ ਕਰਕੇ ਸਾਨੂੰ ਆਪਣੇ ਨਾਲ ਮਿਲਾ ਲੈਣਾ ਕਰੋ ਅਥਵਾ ਆਪ ਜੀ ਮਿਲਾ ਲੈਂਦੇ ਹੋ।
ਜਨ ਨਾਨਕ ਸਰਣਾਗਤੀ ਜਿਉ ਭਾਵੈ ਛਡਾਏ।
ਮਹਾਰਾਜ, ਆਪ ਜੀ ਦੀ ਸ਼ਰਨ ਆਏ ਆ, ਕਿਰਪਾ ਕਰੋ, ਜਿਵੇਂ ਆਪ ਜੀ ਨੂੰ ਭਾਉਂਦਾ ਹੈ ਤਿਉਂ ਹੀ ਸਾਨੂੰ ਛੁਡਾ ਲੈਣਾ ਕਰੋ, ਭਾਵ ਮੁਕਤ ਕਰ ਲੈਣਾ ਕਰੋ। ਰਾਖ ਪ੍ਰਭੂ ਭਾਵੇਂ ਮਾਰ, ਆਪ ਜੀ ਦੇ ਸ਼ਰਨ ਆਏ ਆ, ਆਪ ਜੀ ਚਾਹੇ ਰੱਖ ਲਓ ਚਾਹੇ ਮਾਰ ਲਓ, ਹੈ ਤਾਂ ਆਪ ਜੀ ਦੀ ਸ਼ਰਨ ਹੀ। ਕਿਰਪਾ ਕਰੋ, ਇਸ ਪ੍ਰਕਾਰ ਨਾਲ ਸ਼ਰਨ ਆਏ ਦੀ ਲਾਜ ਰੱਖੋ। ਸੋ ਸਾਧ ਸੰਗਤ ਜੀ, ਸ਼ਬਦ ਦੀ ਸਮਾਪਤੀ ਹੈ। ਕਥਾ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਬੋਲਦਿਆਂ ਤੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਹਰ ਪ੍ਰਭ
ਦਾਤਾ ਏਕ ਤੂੰ
ਆਪੇ ਬਖਸ਼ ਮਿਲਾਏ।